ਗਣਤੰਤਰਤਾ ਦਿਵਸ ਦਾ ਸਮਾਗਮ ਸਰਦੂਲਗੜ੍ਹ ਵਿਖੇ ਧੂਮ-ਧਾਮ ਨਾਲ ਮਨਾਇਆ ਗਿਆ। ਆਓ ਦੇਖਦੇ ਹਾਂ ਇਸ ਮੌਕੇ ਦੀਆਂ ਝਲਕੀਆਂ ਤੇ ਇਹ ਵੀ ਸੁਣਦੇ ਹਾਂ ਇਸ ਮੌਕੇ ਤੇ ਪਹੁੰਚੇ ਹੋਏ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਕੀ ਕਿਹਾ।
ਭਾਈ ਪਲਟੂਨ ਕਮਾਂਡਰ ਅੰਡਰ ਅਫਸਰ ਕਵਿਤਾ ਰਾਣੀ ਕਰ ਰਹੇ ਹਨ। ਤੀਸਰੀ ਟੁਕੜੀ ਸਰਕਾਰੀ ਸੈਕੰਡਰੀ ਸਕੂਲ ਆਲੂਪੁਰ ਮਾਨਸਾ ਦੀ ਹੈ।
ਅੱਜ ਸਤੱਤਰਵੇਂ ਗਣਤੰਤਰ ਦਿਵਸ ਮੌਕੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ, ਖਾਸ ਤੌਰ ਤੇ ਪੰਜਾਬੀਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਹਾਂ। ਮੈਂ ਦੇਸ਼ ਦੀਆਂ ਤਿੰਨੋਂ ਸੈਨਾਵਾਂ ਅਤੇ ਹਥਿਆਰਬੰਦ ਬਲਾਂ ਦੇ ਬਹਾਦਰ ਸੂਰਵੀਰ ਜਵਾਨਾਂ ਨੂੰ ਸਲਾਮ ਕਰਦਾ ਹਾਂ, ਜੋ ਸਾਡੇ ਦੇਸ਼ ਦੀ ਪ੍ਰਭੂਸੱਤਾ ਅਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤੀ ਸੰਵਿਧਾਨ ਲਾਗੂ ਹੋਣ ਨਾਲ ਭਾਰਤੀ ਗਣਰਾਜ ਦੀ ਸਥਾਪਨਾ ਹੋਈ ਸੀ।
ਮੈਂ ਸਮੂਹ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਪੰਜਾਬ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਵਧਾਈ ਦਿੰਦਾ। ਉਹਨਾਂ ਸ਼ਹੀਦਾਂ ਨੂੰ ਸਜਦਾ ਕਰਦਾ ਗਾ, ਉਹਨਾਂ ਪਰਿਵਾਰਾਂ ਨੂੰ ਸਜਦਾ ਕਰਦਾ ਜਿਨ੍ਹਾਂ ਦੀ ਬਦੌਲਤ ਆਜ਼ਾਦੀ ਆਈ ਆ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਜੋ ਸ਼ਹੀਦਾਂ ਦੇ ਸੁਪਨੇ ਸੀਗੇ, ਪੰਜਾਬ ਸਰਕਾਰ ਉਹਨਾਂ ਨੂੰ ਸਾਕਾਰ ਕਰਨ ਤੇ ਲੱਗੀ ਹੋਈ ਆ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਵੇਂ ਦੇਸ਼ ਭਗਤੀ ਦੇ ਗੀਤ, ਸਾਡਾ ਸੱਭਿਆਚਾਰ ਬੱਚਿਆਂ ਨੇ ਪੇਸ਼ਕਾਰੀ ਕੀਤੀ ਆ, ਉਹ ਬਹੁਤ ਵਧੀਆ ਪੇਸ਼ਕਾਰੀ ਸੀਗੀ। ਮੈਂ ਬੱਚਿਆਂ ਦਾ ਤੇ ਜਿਹੜੇ ਉਹਨਾਂ ਨੂੰ ਤਿਆਰ ਕਰਵਾਉਣ ਵਾਲੇ ਟੀਚਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ। ਵੱਖ-ਵੱਖ ਟੁਕੜੀਆਂ ਨੇ ਸਲਾਮੀ ਦਿੱਤੀ, ਉਹਨਾਂ ਦੇ ਜਿਹੜੇ ਕਮਾਂਡਰ ਸੀਗੇ ਉਹਨਾਂ ਦਾ ਵੀ ਧੰਨਵਾਦ ਕਰਦਾਗਾ। ਪਰੇਡ 'ਚ ਹਿੱਸਾ ਲੈਣ ਵਾਲੇ ਬੱਚਿਆਂ ਨੇ ਵੀ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਈ। ਸੋ ਸਾਨੂੰ ਅੱਜ ਦੇ ਦਿਨ ਤੇ ਜੋ ਸ਼ਹੀਦਾਂ ਦੇ ਸੁਪਨੇ ਸੀਗੇ ਉਹਨਾਂ ਨੂੰ ਸਾਕਾਰ ਕਰਨ ਲਈ ਯਤਨ ਕਰਨੇ ਚਾਹੀਦੇ, ਆਪਸੀ ਭਾਈਚਾਰਾ ਕਾਇਮ ਰੱਖਣਾ ਚਾਹੀਦਾ, ਹਰ ਇੱਕ ਵਰਗ ਨੂੰ ਹਰ ਇੱਕ ਸਹੂਲਤ ਮਿਲਣੀ ਆ ਤਾਂ ਕਿ ਉਹ ਦੇਸ਼ ਆਜ਼ਾਦ ਦੇ ਜੋ ਪਰਵਾਨਿਆਂ ਦੇ ਸੁਪਨੇ ਸੀ ਉਹ ਅਸੀਂ ਪੂਰੇ ਕਰ ਸਕੀਏ।
ਮੈਂ ਦੇਸ਼ ਦੇ ਸਤੱਤਰਵੇਂ ਗਣਤੰਤਰ ਦਿਵਸ ਦੇ ਉੱਤੇ ਸਮੂਹ ਵਾਸੀਆਂ ਨੂੰ ਵਧਾਈ ਦਿੰਦਾ ਵਾਂ। ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਡਾਕਟਰ ਭੀਮ ਰਾਓ ਅੰਬਾਦ ਅੰਬੇਦਕਰ ਜੀ ਵੱਲੋਂ ਸੰਵਿਧਾਨ ਜੋ ਬਣਾਇਆ ਗਿਆ ਸੀ, ਜਿਸ ਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਹੱਕ ਦਿੱਤੇ ਗਏ ਹਨ। ਇਸ ਮੌਕੇ ਦੇ ਉੱਤੇ ਮੈਂ ਸਾਡੇ ਦੇਸ਼ ਦੀ ਫੌਜ, ਪੈਰਾਮਿਲਟਰੀ ਫੋਰਸ, ਸਟੇਟ ਦੀ ਫੋਰਸ, ਮੈਂ ਸਾਰਿਆਂ ਨੂੰ ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਉਹ ਦੇਸ਼ ਦੇ ਵਿੱਚ ਸ਼ਾਂਤੀ ਕਾਇਮ ਰੱਖਣ ਵਾਸਤੇ ਆਪਣਾ ਯੋਗਦਾਨ ਪਾ ਰਹੇ ਹਨ। ਤੇ ਇਸ ਦੇ ਨਾਲ ਹੀ ਮੈਂ ਸਾਰੇ ਦੇਸ਼ ਵਾਸੀਆਂ, ਸਾਰੇ ਨਗਰ ਵਾਸੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ।
ਬਾਲੋ ਬੱਤੀਆਂ ਵੇ ਮਾਹੀ ਸੁਕੁਮਾਰੋ ਸੰਗਨਾ ਨਾ ਪਿੱਤਲ ਬਣਾਇਆ ਏ ਸੋਹਣਾ ਬਣ ਸਾਇਆ ਮਲਾਲਾ। ਪਿੱਤਲ ਬਣਾਇਆ ਏ।
ਸੋਹਣਾ ਬਣਦਾ ਅੰਬਰਾਂ ਦਾ। ਮੈਂ ਇੱਥੇ ਤੇ ਢੋਲ ਮੀਆਂ ਵਾਲੀ, ਮੈਂ ਇੱਥੇ ਤੇ ਢੋਲ ਮੀਆਂ ਵਾਲੀ, ਮੈਂ ਜਿਹਦੇ ਵਿੱਚ ਉਮਰ ਗਾਲੀ। ਮੈਂ ਆਵੇ ਮਾਇਆ ਕੋਈ ਮੁੰਦਰੀ ਪਾਈ ਰੱਖਸਾਂ, ਆਪ ਜਲੀਲ ਹੋਸਾਂ ਤੇਰੀ ਇੱਜ਼ਤ ਬਣਾਈ ਰੱਖਸਾਂ, ਆਪ ਜਲੀਲ ਹੋਸਾਂ ਤੇਰੀ ਇੱਜ਼ਤ ਬਣਾਈ ਰੱਖਸਾਂ।
ਪਹਿਲਾਂ ਨਾਮ ਗੁਰਾਂ ਦਾ ਧਿਆ ਕੇ ਫੇਰ ਕਿਤੇ ਵਿੱਚ ਵੜੀਏ, ਬਈ ਉੱਚਾ ਬੋਲ ਨਾ ਬੋਲੀਏ ਮਿੱਤਰੋ, ਉਹ ਉੱਚਾ ਬੋਲ ਨਾ ਬੋਲੀਏ ਮਿੱਤਰੋ, ਵਾਹਿਗੁਰੂ ਤੋਂ ਡਰੀਏ। ਬਈ ਗੂੰਗਾ ਕਾਣਾ ਅੰਨਾ ਬੋਲਾ,
ਸਹੀ ਗੱਲ ਹੈ ਬਈ, ਸਹੀ ਗੱਲ ਹੈ।
ਉਹ ਗੂੰਗਾ ਕਾਣਾ ਅੰਨਾ ਬੋਲਾ, ਉਹਨਾਂ ਦੇ ਚਿਰ
ਪੁਰਾਣਾ ਕਰੀਏ ਸੇਵਾ ਮਾਪਿਆਂ ਦੀ, ਮਨ ਚਿਤ ਲਾ ਕੇ ਕਰੀਏ ਸੇਵਾ ਮਾਪਿਆਂ ਦੀ, ਮਨ ਚਿਤ ਲਾ ਕੇ ਕਰੀਏ ਸੇਵਾ ਮਾਪਿਆਂ ਦੀ, ਮਨ ਚਿਤ ਲਾ ਕੇ ਕਰੀਏ ਸੇਵਾ ਮਾਪਿਆਂ ਦੀ। ਮੋੜੀ ਰੇ ਮੋੜੀ ਰੇ ਏ ਹਾ ਏ ਬੱਲੇ ਏ।
ਉਹ ਦੇਸ਼ ਮੇਰੇ ਦੇ ਵਾਕੇ ਗੱਭਰੂ ਮਸਤ ਅਲਣ ਮੁਟਿਆਰਾਂ, ਬਈ ਨੱਚਦੇ ਟੱਪਦੇ ਗਿੱਧਾ ਪਾਉਂਦੇ, ਬਈ ਨੱਚਦੇ ਟੱਪਦੇ ਗਿੱਧਾ ਪਾਉਂਦੇ, ਗਾਉਂਦੇ ਰਹਿੰਦੇ ਵਾਰਾਂ, ਬਈ ਪ੍ਰੀਤ ਲੜੀ ਵਿੱਚ ਇੰਜ ਪਰੋਏ, ਬਈ ਪ੍ਰੀਤ ਲੜੀ ਵਿੱਚ ਇੰਜ ਪਰੋਏ, ਜੋ ਪੂਜਾ ਦੀਆਂ ਡਾਰਾਂ ਦੇਸ਼ ਪੰਜਾਬ ਦੀਆਂ, ਖਿੜੀਆਂ ਰਹਿਣ ਬਹਾਰਾਂ ਦੇਸ਼ ਪੰਜਾਬ ਦੀਆਂ, ਖਿੜੀਆਂ ਰਹਿਣ ਬਹਾਰਾਂ ਦੇਸ਼ ਪੰਜਾਬ ਦੀਆਂ। ਮੋੜੀ ਬਾਬਾ ਮੋੜੀ ਤੁਰਕੀ ਸਟੇਸ਼ਨ ਤੇ, ਮੋੜੀ ਬਾਬਾ ਮੋੜੀ ਤੁਰਕੀ ਸਟੇਸ਼ਨ ਤੇ, ਮੋੜੀ ਵੇ ਮੋੜੀ ਵੇ ਏ ਹਾ ਏ ਬੱਲੇ ਏ ਸ਼ਾਹ।
ਇੱਥੇ ਤੇ ਢੋਲ ਲਹਾਰੇ, ਮੈਂ ਇੱਥੇ ਤੇ ਢੋਲ ਲਹਾਰੇ, ਜਿਹਦੇ ਵਰਗਾ ਨਾ ਜੱਗ ਉੱਤੇ ਹੋਰੇ। ਵੇ ਆਵੇ ਮਾਇਆ ਕੋਈ ਕੁਝ ਵਿੱਚ ਦਹੀਂ ਸੱਜਣਾ, ਸੱਜਣ ਗਰੀਬ ਹੋਵੇ ਹਾਏ ਛੱਡਦਾ ਤੇ ਨਹੀਂ ਸੱਜਣਾ, ਸੱਜਣ ਗਰੀਬ ਹੋਵੇ ਹਾਏ ਛੱਡਦਾ ਤੇ ਨਹੀਂ ਸੱਜਣਾ।
ਹੋ ਵਿੱਚ ਸ਼ਰੀਕੇ ਰਹਿਣਾ ਹੋਵੇ ਰਹੀਏ ਠੋਕ ਵਜਾ ਕੇ, ਬਈ ਧੀ ਭੈਣ ਦਾ ਦਈਏ ਨਾ ਮਿਹਣਾ, ਓ ਧੀ ਭੈਣ ਦਾ ਦਈਏ ਨਾ ਮਿਹਣਾ, ਰੱਖੀਏ ਪੱਤ ਬਚਾ ਕੇ, ਬਈ ਸੱਥ ਵਿੱਚ ਬਹਿ ਕੇ ਗਾਲ ਨਾ ਕੱਢੀਏ, ਓ ਸੱਥ ਵਿੱਚ ਬਹਿ ਕੇ ਗਾਲ ਨਾ ਕੱਢੀਏ, ਨਾ ਕਰੀਏ ਗੱਲਾਂ ਕੇ, ਬਈ ਮੁੱਕਰ ਜਾਣਾ ਮਰਨ ਬਰੋਬਰ।
ਸਹੀ ਗੱਲ ਹੈ ਬਈ, ਸਹੀ ਗੱਲ ਹੈ।
ਓ ਮੁੱਕਰ ਜਾਣਾ ਮਰਨ ਬਰੋਬਰ,
ਰੱਖੀਏ ਬੋਲ ਪਕਾ ਕੇ ਗੱਲਾਂ ਕੰਮ ਦੀਆਂ, ਸੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ, ਸੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ, ਸੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ। ਮੋੜੀ ਵੇ ਮੋੜੀ ਵੇ ਏ ਹਾ ਏ ਬੱਲੇ ਏ ਸ਼ਾਹ।